ਤੇ ਅੱਜ 32 ਸਾਲ ਹੋ ਗਏ, ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਥਾਪੜੇ ਨਾਲ ਹੀ ਆ। ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ ਹੈ, ਉਹਨਾਂ ਨਾਲ ਅਸੀਂ ਗੱਲਾਂ ਨਹੀਂ ਕਰ ਸਕਦੇ, ਪੈਰੀਂ ਹੱਥ ਨਹੀਂ ਲਾ ਸਕਦੇ, ਜੱਫੀ ਨਹੀਂ ਪਾ ਸਕਦੇ, ਗਾਲਾਂ ਨਹੀਂ ਖਾ ਸਕਦੇ ਉਹਨਾਂ ਤੋਂ, ਲੇਕਿਨ ਰੋਜ਼ ਜ਼ਿਕਰ ਹੁੰਦਾ, ਕੋਈ ਨਾ ਕੋਈ ਗੱਲ ਇਹੋ ਜਿਹੀ ਹੋਣੀ ਹੈ ਜਿੱਥੇ ਕਹਿਣਾ ਵੀ ਇਦਾਂ ਉਸਤਾਦ ਜੀ ਕਹਿੰਦੇ ਸੀ।
ਜੈਜ਼ੀ, ਲਾਸਟ Song ਸੀਗਾ ਤੁਹਾਡਾ ਮਹਾਰਾਜਾ, ਜੋ ਕਿ ਉਹ ਗਾ ਵੀ ਨਹੀਂ ਸਕਦੇ ਸੀ, ਤਾਂ ਵੀ ਤੁਸੀਂ ਉਹਨਾਂ ਨੂੰ ਨਾਲ ਸਕਰੀਨ ਤੇ ਲਿਆਂਦਾ, ਬਹੁਤ ਸੁਪਰ ਡੁਪਰ ਹਿੱਟ ਗਿਆ ਮਾਣਕ ਸਾਹਿਬ ਦਾ।
ਹਾਂਜੀ ਬਿਲਕੁਲ ਜੀ, ਉਹ ਜੋ ਮੇਰੇ ਲਈ ਮਤਲਬ ਉਹ ਸਭ ਤੋਂ ਕਹਿ ਲਓ ਵੀ ਵੱਡੀ ਐਲਬਮ ਆ, ਸਭ ਤੋਂ ਪ੍ਰੈਸ਼ੀਅਸ ਐਲਬਮ ਆ, ਮੇਰੇ ਲਈ ਮਾਸਟਰਪੀਸ ਆ, ਕਿਉਂਕਿ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਪੂਰੀ ਐਲਬਮ ਦੇ ਵਿੱਚ ਉਹਨਾਂ ਨੇ 7-7 8-8 ਘੰਟੇ ਜਦੋਂ ਜੋਏ ਅਤੁਲ ਦੇ ਸਟੂਡੀਓ ਦੇ ਵਿੱਚ ਅਸੀਂ ਰਿਕਾਰਡਿੰਗ ਕਰਦੇ ਸੀ, ਉਹਨਾਂ ਦੇ ਡੈਡ ਵੀ ਮੇਰੇ ਕੋਲ ਆਏ, ਕਹਿੰਦੇ ਯਾਰ ਮੈਂ ਇਸ ਬੰਦੇ ਨੂੰ ਜਵਾਨੀ ਵਿੱਚ ਦੇਖਿਆ, ਇਹ 15-20 ਮਿੰਟ ਤੋਂ ਵੱਧ ਸਟੂਡੀਓ ਨਹੀਂ ਰਿਹਾ, ਤੇਰੇ ਨਾਲ ਕੀ ਆ?
ਉਹ ਕਿਵੇਂ ਸੀਗਾ ਤੁਹਾਡਾ?
ਮੈਂ ਕਿਹਾ ਸ਼ਾਇਦ ਉਹ 4 ਸਾਲ ਦੇ ਜਸਵਿੰਦਰ ਦੀ ਤਪੱਸਿਆ ਸਮਝ ਲਓ। ਸੋ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਐਲਬਮ ਦੇ ਦੌਰਾਨ ਹੀ ਯੁੱਧਵੀਰ ਬਿਮਾਰ ਹੋਇਆ ਸੀ, ਜਿਹੜਾ ਸੀ ਉਹ ਹੁਕਮ ਗਾਣਾ ਸ਼ੂਟ ਕੀਤਾ, ਉਹ ਯੁੱਧਵੀਰ ਕੋਮਾ ਤੋਂ ਬਾਹਰ ਨਿਕਲ ਕੇ ਵੀਡੀਓ ਸ਼ੂਟ ਹੋਈ ਆ। ਸੋ ਬਹੁਤ ਹਾਂਜੀ, ਪਹਿਲਾਂ ਕੋਮਾ 'ਚ ਸੀ, ਗਾਣਾ ਪਹਿਲਾਂ ਗਾਇਆ ਉਹਨੇ, ਵੀਡੀਓ ਬਾਅਦ ਦੇ ਵਿੱਚ ਬਣੀ ਆ।
ਉਹ ਕੋਮਾ ਤੋਂ ਪਹਿਲਾਂ ਕੋਮਾ 'ਚ ਵੀਡੀਓ
ਸੋ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ ਉਸ ਐਲਬਮ ਦੇ ਨਾਲ। ਉਹ ਇਕੱਲੀ ਐਲਬਮ ਨਹੀਂ ਮੇਰੇ ਲਈ, ਮਤਲਬ ਉਹ ਜ਼ਿੰਦਗੀ ਦਾ ਇੱਕ ਕਹਿ ਲਓ ਇੱਕ ਉਹ ਹਿੱਸਾ, ਇੱਕ ਉਹ ਸਟੋਰੀ ਆ ਜਿਹੜੀ ਮੈਂ ਲੋਕਾਂ ਨੂੰ ਦੱਸ ਸਕਦਾ।
ਤੇ ਤੁਹਾਨੂੰ ਤੁਸੀਂ ਜੈਜ਼ੀ, ਤੁਸੀਂ ਆਪਣੇ ਬ੍ਰਦਰ ਵਾਂਗੂ ਉਹਨਾਂ ਨੂੰ ਸਮਝਦੇ ਹੋ ਯੁੱਧਵੀਰ ਮਾਣਕ ਨੂੰ, ਸਿਹਤ ਵੀ ਠੀਕ ਨਹੀਂ, ਉਹਨਾਂ ਦਾ ਧਿਆਨ ਵੀ ਦਿੱਤਾ, ਪਰ ਕਦੇ ਲੱਗਦਾ ਕਿ ਤੁਸੀਂ ਦੁਬਾਰਾ ਯੁੱਧਵੀਰ ਮਾਣਕ ਨੂੰ ਉਸ ਸਟੇਜ ਤੇ ਖੜੇ ਕਰ ਦੋਗੇ ਜਿਸ ਸਟਾਰ ਤੇ ਪਹੁੰਚਿਆ ਸੀ, ਜਿੱਦਾਂ ਗਿੱਪੀ ਨੂੰ ਬਾਅਦ ਦੇ ਵਿੱਚ ਹਿੱਟ ਹੋਇਆ, ਪਹਿਲਾਂ ਯੁੱਧਵੀਰ ਹਿੱਟ ਪਹਿਲਾਂ ਹੁੰਦੇ ਸੀਗੇ?
ਹਾਂ ਹਾਂ ਦੇਖੋ, ਯੁੱਧਵੀਰ ਤਾਂ ਬਹੁਤ ਹਿੱਟ ਆ, ਹਿੱਟ ਸੀ, ਹਿੱਟ ਰਹੂਗਾ, ਤੇ ਉਹ ਤਾਂ ਮਾਲਕ ਦੀ ਕਿਰਪਾ ਆ ਵੀ ਜਿੱਥੇ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਵੀ 0% ਬਚਣ ਦੇ ਚਾਂਸ ਆ, ਅੱਜ ਸਟੇਜਾਂ ਲਾ ਰਿਹਾ ਤੇ ਹੁਣ ਫਿਊਚਰ ਦੇ ਵਿੱਚ ਉਹਦੇ ਗਾਣੇ ਵੀ ਕਰ ਰਹੇ ਆ। ਜਿਹੜਾ ਮਾਣਕ ਅਫੀਸ਼ੀਅਲ ਜੀ YouTube channel ਆ, ਉਹਦੇ ਉੱਤੇ ਮੇਰੇ ਵੀ ਗਾਣੇ ਆਉਣਗੇ। ਵੱਡਾ ਵੀਰ ਆ ਮੇਰਾ, ਮੈਨੂੰ ਉਸਤਾਦ ਜੀ ਨੇ ਕਿਹਾ ਸੀ ਜਦੋਂ ਮੈਂ ਮਿਲਣ ਆਉਂਦਾ ਹੁੰਦਾ ਸੀ ਨਾ, ਮੈਂ ਬੈਲ ਪਹਿਲਾਂ ਮਾਰਨਾ, ਕੁਦਰਤੀ ਗੱਲ ਹੈ ਬਾਹਰਲੇ ਹਿਸਾਬ ਨਾਲ ਵੀ ਪਹਿਲਾਂ ਬੈਲ ਮਾਰਨੀ ਹੈ। ਉਹ ਕਹਿੰਦੇ ਹੁੰਦੇ ਸੀ, ਆ ਕੀ ਟਿਉਂ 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 ਕਰਦਾ ਰਹਿੰਦਾ ਇੱਥੇ, ਦਰਵਾਜ਼ੇ 'ਚ ਲੱਤ ਮਾਰ ਕੇ ਆਇਆ ਕਰ, ਵੱਡਾ ਮੁੰਡਾ। ਸੋ ਮੈਨੂੰ ਇਹ ਮਾਣ ਵਾਲੀ ਸਤਿਕਾਰ ਵਾਲੀ ਗੱਲ ਆ ਕਿ ਉਹਨਾਂ ਨੇ ਮੈਨੂੰ ਇੰਨਾ ਉੱਚਾ ਦਰਜਾ ਦਿੱਤਾ ਆਪਣੇ ਵੱਡੇ ਪੁੱਤ ਦਾ। ਸੋ ਮੇਰਾ ਇਹ ਫਰਜ਼ ਹੀ ਬਣਦਾ ਵੀ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਸੀ, ਹਮੇਸ਼ਾ ਰਹੂੰਗਾ ਜਦੋਂ ਤੱਕ ਸੱਚ।
ਇੱਕ ਲਾਸਟ ਸਵਾਲ ਜੈਜ਼ੀ ਜੀ, ਕਿ ਜਿਵੇਂ ਕਿ ਮਾਣਕ ਦੁਨੀਆ ਤੋਂ ਚਲ ਗਿਆ ਤੇ ਜਦੋਂ ਗਏ ਤਾਂ ਉਸ ਤੋਂ ਬਾਅਦ ਦੇ ਵਿੱਚ ਬਹੁਤ ਵੱਡੇ ਉਹਨਾਂ ਦੇ ਮੇਲੇ ਲੱਗੇ ਸਾਲ ਬਾਅਦ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੋਈ ਮੇਲੇ ਦਾ ਪ੍ਰੋਗਰਾਮ ਬਣ ਸਕਦਾ ਜੀ?
ਹਾਂਜੀ ਹਾਂਜੀ। ਦੇਖੋ, ਮੇਰਾ ਤਾਂ ਪਹਿਲੇ ਤੋਂ ਸੁਝਾਅ ਸੀ, ਜਿੱਦਣ ਪਹਿਲਾਂ ਅਸੀਂ ਮਨਾਇਆ ਉਦੋਂ ਵੀ ਇੱਥੇ ਅਸੀਂ ਕੀਰਤਨ ਦਰਬਾਰ ਹੀ ਰੱਖਿਆ ਸੀ, ਕਿਉਂਕਿ ਉਹ ਗੁਰਬਾਣੀ ਨਾਲ ਬਹੁਤ ਜੁੜੇ ਹੋਏ ਸੀ। ਜਿੰਨੀਆਂ ਧਾਰਮਿਕ ਟੇਪਾਂ ਉਹਨਾਂ ਨੇ ਕੀਤੀਆਂ ਨੇ, ਹੋਰ ਕਿਸੇ ਆਰਟਿਸਟ ਨੇ ਨਹੀਂ ਕੀਤੀਆਂ। ਸੋ ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਬੀਬੀ ਜੀ ਹੁਣ, ਮੈਂ ਕਿਹਾ ਉਹਨਾਂ ਦਾ ਨਾਂ ਇੱਦਾਂ ਕਦੇ ਮਿਟ ਨਹੀਂ ਸਕਦਾ, ਉਹ ਰਹਿੰਦੀ ਦੁਨੀਆ ਤੱਕ ਰਹਿਣਾ, ਕਿਉਂਕਿ ਜਦੋਂ ਕੀਰਤਨ ਚ ਆਉਂਦੇ ਤੁਸੀਂ ਕੀਰਤਨ ਸੁਣਦੇ ਹੋ, ਬਾਣੀ ਸੁਣਦੇ ਹੋ, ਉਹਦੇ ਨਾਲ ਜੁੜਦੇ ਹੋ, ਉਹਨਾਂ ਨੂੰ ਯਾਦ ਤਾਂ ਕਰਨਾ ਹੀ ਕਰਨਾ ਆਪਾਂ। ਸੋ ਮੈਂ ਤਾਂ ਹਮੇਸ਼ਾ ਕੀਰਤਨ ਦਰਬਾਰ ਦੇ ਵਿੱਚ ਹੀ ਬਲੀਵ ਕਰਦਾ। ਬਾਕੀ ਹੋਰ ਉਹਨਾਂ ਦੇ ਨਾਂ ਦੇ ਬਹੁਤ ਮੇਲੇ ਹੁੰਦੇ ਨੇ ਦੁਨੀਆ ਭਰ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ, ਉਹਨਾਂ ਦੇ ਚਾਹਵਾਨ ਆ। ਮੈਂ ਇਕੱਲਾ ਹੀ ਚਾਹਵਾਨ ਵਾਲਾ ਥੋੜ੍ਹਾ ਹਾਂ, ਬਹੁਤ ਉਹਨਾਂ ਦੇ ਚਾਹਵਾਨ ਨੇ। ਸੋ ਉਹਨਾਂ ਦੇ ਮੇਲੇ ਵੀ ਲੱਗਦੇ ਰਹਿਣਗੇ, ਕੀਰਤਨ ਦਰਬਾਰ ਵੀ ਹੁੰਦੇ ਰਹਿਣਗੇ। ਮੇਰਾ ਤਾਂ ਜਿੱਥੇ ਹੁੰਦਾ ਸਟੇਜ ਦੇ ਉੱਤੇ ਪਹਿਲਾਂ ਉਹਨਾਂ ਦਾ ਨਾਂ ਹੁੰਦਾ, ਵਾਰ ਬਾਬਾ ਬੰਦਾ ਬਹਾਦਰ ਤੋਂ ਸ਼ੁਰੂ ਹੁੰਦਾ ਤੇ ਉਹਨਾਂ ਦੇ ਗੀਤਾਂ ਨਾਲ ਐਂਡ ਹੁੰਦਾ, ਤੇ ਹਮੇਸ਼ਾ ਜਦੋਂ ਤੱਕ ਸਾਹ ਸਾਜਦੇ ਰਹੂਗਾ। Thank you ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।